ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hindustan Punjabi Ankhi ਚੈਨਲ ਵੱਲੋਂ ਅੱਜ ਇੱਕ ਹੋਰ ਨਿਵੇਕਲੀ ਪੇਸ਼ਕਸ਼, ਨਿਵੇਕਲੇ ਇਤਿਹਾਸ ਵਿੱਚੋਂ ਵੀਡੀਓ ਪੇਸ਼ ਕੀਤੀ ਜਾ ਰਹੀ ਹੈ। ਇਹ ਉਸ ਸਮੇਂ ਦੀ ਗੱਲ ਹੈ ਜਿਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਜਗਤ ਮਾਤਾ, ਰਾਜ ਮਾਤਾ, ਬਿਰਧ ਮਾਤਾ ਗੁਜਰੀ ਜੀ ਨੂੰ ਨੌ ਪੋਹ ਨੂੰ ਮੋਰਿੰਡੇ ਵਿੱਚ ਸਹੇੜੀ ਤੋਂ ਪਕੜ ਕੇ ਲਿਆਂਦਾ ਗਿਆ ਸੀ ਅਤੇ ਦਸ ਪੋਹ ਨੂੰ ਸਰਹੰਦ ਵਿੱਚ ਪਹੁੰਚਾਇਆ ਗਿਆ ਸੀ। ਜਿਸ ਦਿਨ ਇਹਨਾਂ ਬੱਚਿਆਂ ਨੂੰ ਅਤੇ ਰਾਜ ਮਾਤਾ, ਬਿਰਧ ਮਾਤਾ ਗੁਜਰੀ ਜੀ ਨੂੰ ਸਰਹੰਦ ਵਿੱਚ ਪਹੁੰਚਾਇਆ ਗਿਆ ਸੀ, ਉਸੇ ਦਿਨ ਸਰਹੰਦ ਦੇ ਸੂਬੇ ਵਜ਼ੀਰ ਖਾਨ ਦੀ ਰਸੋਈ ਵਿੱਚ ਕੰਮ ਕਰਨ ਵਾਲਾ ਮੋਤੀ ਰਾਮ ਮਹਿਰਾ, ਜੋ ਕਿ ਪੁਰਾਤਨ ਸਮੇਂ ਤੋਂ ਹੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਤੱਕ ਇਹਨਾਂ ਦਾ ਪਰਿਵਾਰ ਗੁਰਸਿੱਖੀ ਵਿੱਚ ਆਪਣਾ ਯੋਗਦਾਨ ਪਾਉਂਦਾ ਰਿਹਾ ਹੈ। ਤੇ ਇਸੇ ਤਰ੍ਹਾਂ ਮੋਤੀ ਮਹਿਰਾ ਜੀ ਦੇ ਪਿਤਾ ਜੀ ਹਰੀ ਰਾਮ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਿੱਖ ਸਨ ਤੇ ਜਦੋਂ ਅਨੰਦਪੁਰ ਸਾਹਿਬ ਜੀ ਦੀ ਮੋੜੀ ਗੱਡੀ ਗਈ ਸੀ, ਉਸ ਸਮੇਂ ਵੀ ਉੱਥੇ ਸੇਵਾ ਕਰਦੇ ਰਹੇ ਹਨ। ਅਤੇ ਜਦੋਂ ਅਨੰਦਪੁਰ ਸਾਹਿਬ ਕਾਫੀ ਤਿਆਰੀ ਹੋ ਗਈ ਸੀ, ਰਹਿਣ ਸਹਿਣ ਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਘਰ-ਬਾਰ ਬਣਾ ਦਿੱਤਾ ਸੀ ਅਨੰਦਪੁਰ ਸਾਹਿਬ ਵਿੱਚ। ਬਾਹਰੋਂ ਆ ਕੇ ਹਰ ਇੱਕ ਬਰਾਦਰੀਆਂ ਵਿੱਚੋਂ ਲੋਕ ਆ ਕੇ ਵਸਣੇ ਸ਼ੁਰੂ ਹੋ ਗਏ ਸਨ ਤੇ ਹਰਾ ਰਾਮ ਵੀ ਉੱਥੇ ਗੁਰੂ ਘਰ ਦੀ ਸੇਵਾ ਕਰਦੇ ਰਹੇ ਹਨ। ਉਸ ਤੋਂ ਬਾਅਦ ਹਰਾ ਰਾਮ ਜੀ ਸਰਹੰਦ ਵਿੱਚ ਆ ਕੇ ਸਰਹੰਦ ਦੇ ਸੂਬੇ ਦੀ ਰਸੋਈ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਬੱਚੇ ਪਾਲਣ ਵਾਸਤੇ ਹਰ ਇੱਕ ਕਾਰੋਬਾਰ ਕਰਦਾ ਹੈ। ਅਤੇ ਇਹ ਬੱਚੇ ਜਦੋਂ ਜਵਾਨ ਹੋਏ ਮੋਤੀ ਰਾਮ ਜੀ, ਤੇ ਫਿਰ ਹਰਾ ਰਾਮ ਜੀ ਸੇਵਾ ਵਿੱਚ ਜੁਟ ਗਏ ਤੇ ਸਰਹੰਦ ਵਿੱਚ ਮੋਤੀ ਰਾਮ ਮਹਿਰਾ ਜੀ ਸਰਹੰਦ ਦੇ ਸੂਬੇ ਵਜ਼ੀਰ ਖਾਨ ਦੀ ਰਸੋਈ ਵਿੱਚ ਜੋ ਵੀ ਸਰਹੰਦ ਵਿੱਚ ਕੈਦੀ ਹੁੰਦੇ ਸਨ, ਉਹਨਾਂ ਲਈ ਖਾਣਾ ਬਣਾਉਂਦੇ ਸਨ। ਇਸ ਲਈ ਉਹਨਾਂ ਨੂੰ ਚੰਗੀ ਨੌਕਰੀ ਮਿਲਦੀ ਸੀ ਤੇ ਜੋ ਵੀ ਨੌਕਰੀ ਕਰਕੇ ਇਹ ਪਰਿਵਾਰ ਕਮਾਉਂਦਾ ਸੀ, ਉਹਦੇ ਵਿੱਚੋਂ ਦਸਵਾਂ ਦਸਵੰਧ ਜੋ ਵੀ ਬਚਦਾ ਸੀ, ਉਸ ਦੀ ਰਸਤ ਖਰੀਦ ਕੇ ਅਨੰਦਪੁਰ ਸਾਹਿਬ ਵਿੱਚ ਪਹੁੰਚਾਈ ਜਾਂਦੀ ਸੀ। ਇਸੇ ਤਰ੍ਹਾਂ ਜਦੋਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੰਗਾਂ ਯੁੱਧਾਂ ਦਾ ਸਮਾਂ ਸ਼ੁਰੂ ਹੋਇਆ ਤੇ ਹਰੀ ਰਾਮ ਜੀ ਰਸਤ ਦਾ ਗੱਡਾ ਲੈ ਕੇ ਅਨੰਦਪੁਰ ਸਾਹਿਬ ਪੁੱਜੇ। ਉੱਥੇ ਜਾ ਕੇ ਇਹ ਰਸਤ ਦਿੱਤੀ, ਸਮਾਂ ਸ਼ੁਰੂ ਹੋ ਗਿਆ ਅਤੇ ਉਧਰੋਂ ਮੁਗਲਾਂ ਨੇ ਘੇਰਾ ਪਾ ਲਿਆ। ਅੱਠ ਮਹੀਨੇ ਉਸ ਘੇਰੇ ਵਿੱਚ ਹਰਾ ਰਾਮ ਜੀ ਵੀ ਰਹੇ ਤੇ ਫਿਰ ਉੱਥੇ ਹੀ ਪੰਜਾਂ ਸਿੰਘਾਂ ਕੋਲੋਂ ਅੰਮ੍ਰਿਤ ਛਕ ਕੇ ਹਰਾ ਸਿੰਘ ਇਹਨਾਂ ਦਾ ਨਾਮ ਪੈ ਗਿਆ। ਤੇ ਹਰਾ ਸਿੰਘ ਇਸੇ ਜੰਗ ਵਿੱਚ ਜਦੋਂ ਕਿ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਨੂੰ ਛੱਡਿਆ, ਕਿਲਾ ਕਿਲੇ ਛੱਡ ਕੇ ਮਹਾਰਾਜ ਸਰਸਾ ਵੱਲ ਨੂੰ ਤੁਰੇ, ਉਸੇ ਫੌਜ ਵਿੱਚ ਹਰਾ ਸਿੰਘ ਜੀ ਵੀ ਸ਼ਹੀਦ ਹੋ ਗਏ। ਉਸ ਤੋਂ ਬਾਅਦ ਸਤਿਗੁਰੂ ਜੀ ਦਾ ਪਰਿਵਾਰ ਵਿਛੋੜਾ ਪੈ ਗਿਆ। ਇੱਧਰ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਇਕਤਾਲੀ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਲੜਦੇ ਹੋਏ ਸ਼ਹੀਦ ਹੋਏ ਤੇ ਸਤਿਗੁਰੂ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਦੀ ਹੁੰਦੇ ਹੋਏ ਅਗਾਂਹ ਨੂੰ ਚਾਲੇ ਪਾ ਦਿੱਤੇ। ਇੱਧਰ ਨੌ ਪੋਹ ਨੂੰ ਸਹੇੜੀ ਤੋਂ ਛੋਟੇ ਸਾਹਿਬਜ਼ਾਦਿਆਂ ਨੂੰ ਜਾਨੀ ਖਾਂ ਤੇ ਮਾਨੀ ਖਾਂ ਨੇ ਪਕੜ ਕੇ ਮੋਰਿੰਡੇ ਲੈ ਆਂਦਾ ਤੇ ਸਰਹੰਦ ਦੇ ਸੂਬੇ ਵਜ਼ੀਰ ਖਾਂ ਨੂੰ ਇਤਲਾਹ ਪਹੁੰਚਾ ਦਿੱਤੀ ਤੇ ਵਾਪਸੀ ਵਿੱਚ ਸੁਨੇਹਾ ਵਜ਼ੀਰ ਖਾਂ ਨੇ ਦੇ ਦਿੱਤਾ ਕਿ ਇਹਨਾਂ ਨੂੰ ਇੱਥੇ ਪਹੁੰਚਾਇਆ ਜਾਏ। ਕੀ ਹੋ ਗਿਆ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਚਕਮਾ ਦੇ ਕੇ ਨਿਕਲ ਗਏ, ਪਰ ਇਹਨਾਂ ਦੇ ਬੱਚੇ ਸਾਡੇ ਹੱਥ ਆ ਗਏ ਨੇ, ਹੁਣ ਮੈਂ ਈਨ ਮਨਾਵਾਂਗਾ। ਤੇ ਜਿੱਦਣ ਦਸ ਪੋਹ ਨੂੰ ਬੱਚੇ ਸਰਹੰਦ ਵਿੱਚ ਪਹੁੰਚੇ ਤੇ ਮੋਤੀ ਰਾਮ ਮਹਿਰਾ ਨੂੰ ਪਤਾ ਲੱਗਿਆ ਕਿ ਜਗਤ ਮਾਤਾ, ਰਾਜ ਮਾਤਾ, ਬਿਰਧ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਕੈਦ ਹਨ। ਇਹਨੇ ਆਪਣੇ ਮਨ ਨਾਲ ਸਲਾਹ ਕੀਤੀ, ਮਨ ਮਾਨਿਆ ਤਉ ਹਰ ਜਾਣਿਆ, ਸਤਿਗੁਰੂ ਕਹਿੰਦੇ ਨੇ ਕਿ ਇਹਨਾਂ ਤਿੰਨਾਂ ਨੂੰ ਵੀ ਲੰਗਰ ਛਕਾਇਆ ਜਾਵੇ, ਪ੍ਰਸ਼ਾਦਾ ਛਕਾਇਆ ਜਾਵੇ। ਬਾਕੀ ਦੇ ਕੈਦੀਆਂ ਨੂੰ ਖਾਣਾ ਦੇ ਕੇ ਮੋਤੀ ਰਾਮ ਮਹਿਰਾ ਠੰਡੇ ਬੁਰਜ ਵਿੱਚ ਪਹੁੰਚਿਆ। ਠੰਡੇ ਬੁਰਜ ਵਿੱਚ ਜਦੋਂ ਮਾਤਾ ਜੀ ਦੇ ਕੋਲ ਗਿਆ ਅਤੇ ਲੰਗਰ ਛਕਣ ਵਾਸਤੇ ਆਖਿਆ, ਪਰ ਸਤਿਕਾਰਯੋਗ ਮਾਤਾ ਅਤੇ ਉਹਨਾਂ ਬੱਚਿਆਂ ਨੇ ਜਵਾਬ ਦਿੱਤਾ, ਮਾਤਾ ਜੀ ਨੇ ਜਵਾਬ ਦਿੱਤਾ ਕਿ ਅਸੀਂ ਮੁਗਲਾਂ ਦੀ ਰਸੋਈ ਦਾ ਖਾਣਾ ਨਹੀਂ ਖਾ ਸਕਦੇ, ਇਸ ਕਰਕੇ ਤੇਰੀਆਂ ਤੇਰੀ ਸਾਰੀ ਸੇਵਾ ਪ੍ਰਵਾਨ ਹੈ, ਪਰ ਅਸੀਂ ਮੁਗਲਾਂ ਦੀ ਰਸੋਈ ਦਾ ਕੁਝ ਵੀ ਨਹੀਂ ਖਾ ਸਕਦੇ। ਤੇ ਮੋਤੀ ਰਾਮ ਵਾਪਸ ਆਪਣੇ ਘਰ ਪਹੁੰਚਿਆ। ਰਾਤ ਦੇ ਸਮੇਂ ਵਿੱਚ ਜਦੋਂ ਘਰਦਿਆਂ ਨੇ ਖਾਣਾ ਪਰੋਸਿਆ, ਮੋਤੀ ਰਾਮ ਨੇ ਇੱਕੋ ਬੁਰਕੀ ਤੋੜੀ, ਮੂੰਹ ਤੱਕ ਲਿਜਾ ਕੇ ਵਾਪਸ ਰੱਖ ਦਿੱਤੀ। ਘਰ ਵਾਲੀ ਭੋਲੀ ਜੀ, ਇਹਨਾਂ ਦੀ ਮਾਤਾ ਲੱਧੋ ਜੀ, ਇਹਨਾਂ ਨੇ ਆਖਿਆ ਕਿ ਕੀ ਕਾਰਨ ਹੈ? ਪਹਿਲਾਂ ਤੇ ਮਾਤਾ ਜੀ ਨੇ, ਮਾਤਾ ਲੱਧੋ ਜੀ ਨੇ ਆਖਿਆ ਕਿ ਕੀ ਕਾਰਨ ਹੈ ਮੋਤੀ ਰਾਮ, ਤੂੰ ਖਾਣਾ ਕਿਉਂ ਨਹੀਂ ਖਾ ਰਿਹਾ?
ਤੇ ਉਸ ਤੋਂ ਬਾਅਦ ਮੋਤੀ ਮਹਿਰੇ ਦੀ ਘਰਵਾਲੀ ਭੋਲੀ ਨੇ ਆਖਿਆ ਕਿ ਆਪ ਖਾਣਾ ਕਿਉਂ ਨਹੀਂ ਖਾ ਰਹੇ? ਮੋਤੀ ਰਾਮ ਦੀਆਂ ਅੱਖਾਂ ਵਿੱਚੋਂ ਹੰਝੂ ਵਗਣੇ ਸ਼ੁਰੂ ਹੋ ਗਏ ਤੇ ਆਖਣ ਲੱਗਿਆ ਕਿ ਮੇਰੇ ਗੁਰੂ ਦੇ ਬੱਚਿਆਂ ਨੇ, ਮੇਰੇ ਸਤਿਕਾਰਯੋਗ ਗੁਰੂ ਦੇ ਮਾਤਾ ਜੀ ਨੇ ਖਾਣਾ ਨਹੀਂ ਖਾਧਾ ਤੇ ਮੇਰੇ ਅੰਦਰ ਖਾਣਾ ਕਿਵੇਂ ਲੰਘ ਸਕਦਾ ਹੈ? ਮੈਂ ਨਹੀਂ ਇਹ ਖਾਣਾ ਖਾ ਸਕਦਾ। ਖਾਣਾ ਉਠਾ ਲਿਆ ਗਿਆ। ਰਾਤ ਨੂੰ ਆਪਸ ਵਿੱਚ ਸਲਾਹ ਕੀਤੀ ਕਿ ਕੀ ਕੀਤਾ ਜਾਏ। ਮਾਤਾ ਲੱਧੋ ਜੀ ਨੇ ਕਿਹਾ ਕਿ ਆਪਾਂ ਸਤਿਗੁਰੂ ਜੀ ਦੇ ਬੱਚਿਆਂ ਦੀ ਅਤੇ ਰਾਜ ਮਾਤਾ ਬਿਰਧ ਮਾਤਾ ਗੁਜਰੀ ਜੀ ਦੀ ਸੇਵਾ ਜ਼ਰੂਰ ਕਰਨੀ ਹੈ, ਜਿਵੇਂ ਮਰਜ਼ੀ ਕਰੀਏ, ਜੋ ਮਰਜ਼ੀ ਹੋ ਜਾਏ। ਮੋਤੀ ਦੇ ਘਰ ਵਾਲੀ ਨੇ ਦੁੱਧ ਗਰਮ ਕੀਤਾ ਅਤੇ ਗੜਵਾ ਗਿਆਰਾਂ ਪੋਹ ਨੂੰ ਰਾਤ ਨੂੰ ਪਕੜਾ ਕੇ ਮੋਤੀ ਰਾਮ ਨੂੰ ਤੋਰ ਦਿੱਤਾ। ਜਦੋਂ ਦਰਵਾਜ਼ੇ ਤੇ ਪਹੁੰਚੇ ਤੇ ਪਿੱਛੋਂ ਆਵਾਜ਼ ਮਾਰੀ, ਇੱਕ ਮਿੰਟ ਰੁਕੋ। ਤੇ ਜੋ ਵੀ ਉਹਦੇ ਗਹਿਣੇ ਸਨ ਸਾਰੇ ਇਕੱਠੇ ਕਰਕੇ ਤੇ ਸਿਪਾਹੀਆਂ ਨੂੰ ਵੱਢੀ ਦੇ ਰੂਪ ਵਿੱਚ ਦੇ ਕੇ ਆਖਿਆ ਕਿ ਸੇਵਾ ਕਰਨ ਨੂੰ ਨਾ ਰਹਿ ਜਾਏ, ਸੇਵਾ ਜ਼ਰੂਰ ਕਰਨੀ ਹੈ। ਇਹ ਮੋਤੀ ਮਹਿਰਾ ਜਦੋਂ ਗਿਆਰਾਂ ਪੋਹ ਨੂੰ ਪਹੁੰਚਿਆ ਰਾਤ ਨੂੰ ਦੁੱਧ ਦਾ ਗੜਵਾ ਲੈ ਕੇ, ਤੇ ਸਿਪਾਹੀਆਂ ਨੂੰ ਮੁਖਾਤਬ ਕਰਕੇ ਕਿਹਾ ਕਿ ਮੈਂ ਇਹਨਾਂ ਬੱਚਿਆਂ ਦੀ ਸੇਵਾ ਕਰਨੀ ਹੈ। ਤੇ ਸਿਪਾਹੀਆਂ ਨੇ ਕਿਹਾ ਕਿ ਤੈਨੂੰ ਵਜ਼ੀਰ ਖਾਨ ਦੇ ਐਲਾਨ ਦਾ ਪਤਾ ਨਹੀਂ ਕਿ ਜਿਹੜਾ ਵੀ ਇਹਨਾਂ ਬੱਚਿਆਂ ਦੀ ਸੇਵਾ ਕਰੇਗਾ, ਇਹਨਾਂ ਨੂੰ ਕੁਝ ਖਾਣ ਪੀਣ ਨੂੰ ਦੇਵੇਗਾ, ਇਹਨਾਂ ਨੂੰ ਕੋਈ ਕੱਪੜਾ ਦੇਵੇਗਾ, ਉਹਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜਿਆ ਜਾਵੇਗਾ। ਪਰ ਮੋਤੀ ਰਾਮ ਨੇ ਕਿਹਾ ਕਿ ਜੋ ਮਰਜ਼ੀ ਵੀ ਹੋ ਜਾਏ, ਮੈਂ ਸੇਵਾ ਜ਼ਰੂਰ ਕਰਨੀ ਹੈ। ਉਹਨਾਂ ਸਿਪਾਹੀਆਂ ਨੇ ਗਹਿਣੇ ਲਏ ਤੇ ਹੁਕਮ ਦੇ ਦਿੱਤਾ, ਜਾਓ ਉੱਪਰ ਚਲੇ ਜਾਓ। ਇਹ ਮੋਤੀ ਰਾਮ ਉੱਪਰ ਗਿਆ, ਮਾਤਾ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਬੇਨਤੀ ਕੀਤੀ ਕਿ ਮਾਤਾ ਜੀ, ਇਹ ਦੁੱਧ ਮੈਂ ਆਪਣੇ ਘਰੋਂ ਲਿਆਇਆ ਹਾਂ, ਇਹ ਮੁਗਲਾਂ ਦਾ ਨਹੀਂ ਹੈ, ਇਹ ਸਾਡੇ ਘਰ ਦਾ ਹੈ, ਕਿਰਪਾ ਕਰਕੇ ਮੇਰੀ ਸੇਵਾ ਨੂੰ ਪ੍ਰਵਾਨਗੀ ਦਿਓ। ਮਾਤਾ ਜੀ ਨੂੰ ਤੇ ਬੱਚਿਆਂ ਨੂੰ ਦੁੱਧ ਛਕਾਇਆ, ਵਾਪਸ ਆ ਗਿਆ। ਬਾਰਾਂ ਪੋਹ ਨੂੰ ਫਿਰ ਦੁੱਧ ਛਕਾਇਆ, ਵਾਪਸ ਆ ਗਿਆ।
ਤੇ ਤੀਸਰੇ ਦਿਨ ਅੰਮ੍ਰਿਤ ਵੇਲੇ ਤੇਰਾਂ ਪੋਹ ਨੂੰ ਅੰਮ੍ਰਿਤ ਵੇਲੇ ਚਾਰ ਵਜੇ ਦੁੱਧ ਛਕਾਇਆ ਤੇ ਵਾਪਸ ਆ ਗਿਆ। ਤਿੰਨੇ ਦਿਨ ਸੇਵਾ ਕਰਦਾ ਰਿਹਾ ਤੇ ਤੇਰਾਂ ਪੋਹ ਨੂੰ ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਇਹਨੇ ਅੱਖੀਂ ਵੇਖੀ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਿਵੇਂ ਹੋਈ ਹੈ। ਤੇ ਇਹਨਾਂ ਨੇ ਆ ਕੇ ਜਗਤ ਮਾਤਾ, ਰਾਜ ਮਾਤਾ, ਬਿਰਧ ਮਾਤਾ ਗੁਜਰੀ ਜੀ ਨੂੰ ਸਾਰੀ ਖਬਰ ਦੱਸੀ ਕਿ ਕਿਸ ਤਰ੍ਹਾਂ ਬੱਚਿਆਂ ਨੇ ਸ਼ਹਾਦਤ ਦਾ ਜਾਮ ਪੀਤਾ। ਤੇ ਇਸੇ ਕਰਕੇ ਇਤਿਹਾਸ ਦੇ ਪਾਤਰ ਲਿਖਦੇ ਨੇ, ਹੋਇਆ ਉਹ ਜੋ ਪ੍ਰਭ ਨੂੰ ਭਾਇਆ, ਧੰਨ ਮੋਤੀ ਜਿਨ ਦੁੱਧ ਪਿਆਇਆ। ਇਸ ਕਰਕੇ ਦੁੱਧ ਦੀ ਸੇਵਾ ਕੀਤੀ ਅਤੇ ਨਾਲੇ ਮਾਤਾ ਜੀ ਨੂੰ ਆ ਕੇ ਖਬਰ ਵੀ ਦੇ ਦਿੱਤੀ ਕਿ ਇਸ ਤਰ੍ਹਾਂ ਸ਼ਹਾਦਤ ਦਾ ਜਾਮ ਸਾਹਿਬਜ਼ਾਦਿਆਂ ਨੇ ਪੀਤਾ ਹੈ, ਕਿਉਂਕਿ ਉਹਨਾਂ ਨੇ ਆਪਣੇ ਦਾਦੇ ਦੀ ਚਿੱਟੀ ਪੱਗ ਨੂੰ ਦਾਗ ਨਹੀਂ ਲਾਇਆ। ਉਹ ਸਦਾ ਅਮਰ ਹਨ ਤੇ ਅਮਰ ਰਹਿਣਗੇ। ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ ਜਿਹਦੇ ਵੀਰ ਕਿਧਰੇ ਘਾਲਣਾ ਘਾਲਦੇ ਰਹੇ, ਛੰਨੇ ਖੋਪੜੀ ਦੇ ਫੜ ਕੇ ਪੁੱਤ ਜਿਹਦੇ ਆਪਣੀ ਕੌਮ ਨੂੰ ਅੰਮ੍ਰਿਤ ਪਿਆਲਦੇ ਰਹੇ। ਸੇਵਾ ਕਰਕੇ ਘਰ ਪਹੁੰਚਿਆ ਤੇ ਉਸੇ ਹੀ ਵਜ਼ੀਰ ਖਾਨ ਦੀ ਰਸੋਈ ਵਿੱਚ ਜਿਹੜਾ ਗੰਗੂ ਬ੍ਰਾਹਮਣ ਸੀ, ਉਹਦੇ ਚਾਚੇ ਦਾ ਪੁੱਤ ਪੰਮਾ ਪ੍ਰੋਹਤ, ਉਹਨੇ ਵਜ਼ੀਰ ਖਾਨ ਕੋਲ ਚੁਗਲੀ ਕੀਤੀ ਕਿ ਮੋਤੀ ਰਾਮ ਮਹਿਰੇ ਨੇ ਜਗਤ ਮਾਤਾ ਬਿਰਧ ਮਾਤਾ ਗੁਜਰੀ ਜੀ ਨੂੰ ਲੰਗਰ ਛਕਾਇਆ, ਪ੍ਰਸ਼ਾਦਾ ਛਕਾਇਆ ਤੇ ਨਾਲੇ ਤਿੰਨ ਦਿਨ ਦੁੱਧ ਦੀ ਸੇਵਾ ਕਰਦਾ ਰਿਹਾ। ਇੱਕ ਸ਼ਾਇਰ ਕਹਿੰਦਾ, ਕੱਚੇ ਕੋਠੇ ਨੂੰ ਜੇਕਰ ਲਿੰਬੀਏ ਨਾ, ਅੰਤ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ। ਚੁਗਲਖੋਰ ਨਾ ਚੁਗਲਿਓਂ ਬਾਜ ਆਉਂਦਾ ਤੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਇਸ ਤਰ੍ਹਾਂ ਪੰਮੇ ਪ੍ਰੋਹਤ ਨੇ ਵਜ਼ੀਰ ਖਾਨ ਨੂੰ ਜਦੋਂ ਕਿਹਾ ਕਿ ਮੋਤੀ ਰਾਮ ਮਹਿਰਾ ਬੱਚਿਆਂ ਦੀ ਅਤੇ ਮਾਤਾ ਦੀ ਤਿੰਨ ਦਿਨ ਸੇਵਾ ਕਰਦਾ ਰਿਹਾ, ਉਸੇ ਸਮੇਂ ਵਜ਼ੀਰ ਖਾਨ ਨੇ ਆਦੇਸ਼ ਦਿੱਤਾ, ਹੁਕਮ ਦਿੱਤਾ ਕਿ ਜਾਓ ਮੋਤੀ ਰਾਮ ਨੂੰ ਹੱਥਾਂ ਨੂੰ ਹੱਥ ਕੜੀਆਂ, ਪੈਰਾਂ ਨੂੰ ਬੇੜੀਆਂ ਪਾ ਕੇ ਬੰਨ੍ਹ ਕੇ ਮੇਰੇ ਪੇਸ਼ ਕਰੋ। ਜਦੋਂ ਕਚਹਿਰੀ ਵਿੱਚ ਪੇਸ਼ ਕੀਤਾ ਗਿਆ, ਵਜ਼ੀਰ ਖਾਨ ਨੇ ਪੁੱਛਿਆ ਕਿ ਆਪ ਮਾਤਾ ਗੁਜਰੀ ਜੀ ਅਤੇ ਦੋਵਾਂ ਸਾਹਿਬਜ਼ਾਦਿਆਂ ਨੂੰ ਲੰਗਰ ਛਕਾਉਣ ਵਾਸਤੇ ਜਾਂਦੇ ਰਹੇ ਹੋ ਤੇ ਨਾਲੇ ਦੁੱਧ ਦੀ ਸੇਵਾ ਕੀਤੀ ਹੈ। ਤੇ ਮੋਤੀ ਰਾਮ ਨੇ ਅੱਗੋਂ ਉਸੇ ਤਰ੍ਹਾਂ ਜਵਾਬ ਦਿੱਤਾ ਜਿਸ ਤਰ੍ਹਾਂ ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ ਸੀ ਕਿ ਠੀਕ ਹੈ, ਮੈਂ ਜਗਤ ਮਾਤਾ ਗੁਜਰੀ ਜੀ ਨੂੰ ਅਤੇ ਬੱਚਿਆਂ ਨੂੰ ਦੁੱਧ ਵੀ ਤਿੰਨ ਦਿਨ ਪਿਆ, ਲੰਗਰ ਵੀ ਮੈਂ ਲੈ ਕੇ ਗਿਆ ਸੀ, ਪਰ ਉਹਨਾਂ ਤੁਹਾਡੇ ਘਰ ਦਾ ਲੰਗਰ ਛਕਿਆ ਨਹੀਂ। ਇਸ ਕਰਕੇ ਉਹਦੇ ਪਰਿਵਾਰ ਨੂੰ ਵੀ ਬੁਲਾਇਆ ਗਿਆ, ਉਹਦੀ ਮਾਤਾ ਜੀ ਨੂੰ ਬੁਲਾਇਆ ਗਿਆ, ਮਾਤਾ ਲੱਧੋ ਜੀ ਨੂੰ ਬੁਲਾਇਆ ਗਿਆ, ਉਹਦੇ ਘਰ ਵਾਲੀ ਭੋਲੀ ਜੀ ਨੂੰ ਬੁਲਾਇਆ ਗਿਆ ਅਤੇ ਉਹਦਾ ਸੱਤ ਸਾਲ ਦਾ ਪੁੱਤਰ ਨਰੈਣ, ਉਹਨੂੰ ਵੀ ਬੁਲਾਇਆ ਗਿਆ। ਤੇ ਵਜ਼ੀਰ ਖਾਂ ਆਖਣ ਲੱਗਾ, ਮੋਤੀ ਰਾਮ, ਤੂੰ ਮੇਰੀ ਹੁਕਮ ਅਦੂਲੀ ਕੀਤੀ ਹੈ, ਤੈਨੂੰ ਨਹੀਂ ਸੀ ਪਤਾ ਕਿ ਜੋ ਵੀ ਇਹਨਾਂ ਦੀ ਇਹਨਾਂ ਬੱਚਿਆਂ ਦੀ ਸਹਾਇਤਾ ਕਰੇਗਾ ਉਹਦਾ ਪਰਿਵਾਰ ਕੋਹਲੂ ਵਿੱਚ ਪੜਾਇਆ ਜਾਏਗਾ? ਤੇ ਅੱਗੋਂ ਗਰਜ ਕੇ ਮੋਤੀ ਰਾਮ ਮਹਿਰੇ ਨੇ ਆਖਿਆ, ਹਜੂਰ, ਤੁਹਾਡੀ ਈਨ ਤੇ ਸੱਤ ਤੇ ਨੌ ਸਾਲ ਦੇ ਬੱਚਿਆਂ ਨੇ ਨਹੀਂ ਮੰਨੀ, ਮੈਂ ਤੇ ਫਿਰ ਜਵਾਨ ਹਾਂ। ਇਸ ਕਰਕੇ ਮੈਨੂੰ ਮਰਨਾ ਕਬੂਲ ਹੈ, ਮੈਂ ਕਦੀ ਦੀਨ ਕਬੂਲ ਨਹੀਂ ਕਰਾਂਗਾ। ਹੁਣ ਇਹਨੂੰ ਡਰਾਉਣ ਵਾਸਤੇ ਕੋਹਲੂ ਮੰਗਵਾਇਆ ਗਿਆ ਤੇ ਸਾਰੇ ਪਰਿਵਾਰ ਨੂੰ ਖੜਾ ਕੀਤਾ ਗਿਆ। ਇਹਦੇ ਸੱਤ ਸਾਲ ਦੇ ਬੱਚੇ ਨੂੰ ਪੈਰਾਂ ਵਾਲੇ ਪਾਸਿਓਂ ਕੋਹਲੂ ਵਿੱਚ ਪਾਇਆ ਗਿਆ, ਕੋਹਲੂ ਚਲਾਇਆ ਗਿਆ, ਕੋਹਲੂ ਵਿੱਚ ਪੀੜ ਦਿੱਤਾ। ਬੱਚੇ ਦੀਆਂ ਚੀਕਾਂ ਸੁਣ ਕੇ, ਬੱਚੇ ਦੀਆਂ ਕੂਕਾਂ ਸੁਣ ਕੇ, ਬੱਚੇ ਦੀ ਦਰਦਾਂ ਭਰੀ ਆਵਾਜ਼ ਸੁਣ ਕੇ ਜੋ ਵੀ ਲੋਕ ਵੇਖਣ ਵਾਲੇ ਸਨ, ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਥਰ-ਥਰ ਵਗ ਰਹੇ ਸਨ। ਭਾਵੇਂ ਉਹ ਮੁਸਲਮਾਨ ਸਨ, ਭਾਵੇਂ ਉਹ ਹਿੰਦੂ ਸਨ, ਪਰ ਇੰਨਾ ਕਹਿਰ, ਇੰਨਾ ਜ਼ੁਲਮ, ਇੰਨਾ ਤਕੱਬਰ ਦੇਖ ਕੇ ਕੋਈ ਪੱਥਰ ਦਿਲ ਹੀ ਇਨਸਾਨ ਹੋਵੇਗਾ ਜਿਹੜਾ ਰਹਿ ਸਕਦਾ ਹੈ। ਉਸ ਤੋਂ ਬਾਅਦ ਉਹਦੇ ਘਰ ਵਾਲੀ ਨੂੰ ਪੀੜਿਆ ਗਿਆ ਕੋਹਲੂ ਵਿੱਚ। ਤੇ ਫਿਰ ਪੁੱਛਿਆ ਤੀਸਰੇ ਨੰਬਰ ਤੇ, ਦੁਬਾਰਾ ਫਿਰ ਵਜ਼ੀਰ ਖਾਂ ਬੋਲਿਆ, ਮੋਤੀ ਰਾਮ ਅਜੇ ਵੀ ਦੀਨ ਕਬੂਲ ਕਰ ਲੈ ਤੇ ਸਮਾਂ ਤੇਰੇ ਕੋਲ ਹੈ, ਆਪਣੀ ਜਾਨ ਬਚਾ ਸਕਦਾ। ਉਸ ਤੋਂ ਬਾਅਦ ਉਹਦੀ ਮਾਤਾ ਲੱਧੋ ਜੀ ਨੂੰ ਪੀੜਿਆ ਗਿਆ। ਉਸ ਤੋਂ ਬਾਅਦ ਫਿਰ ਇੱਕ ਸਵਾਲ ਕੀਤਾ ਤੀਸਰਾ ਕਿ ਮੋਤੀ ਰਾਮ ਅਜੇ ਵੀ ਸਾਰਾ ਸੰਸਾਰ ਵਸ ਸਕਦਾ, ਤੂੰ ਜਵਾਨ ਹੈ, ਅਜੇ ਤੇਰੀ ਜ਼ਿੰਦਗੀ ਦੇ ਬੜੇ ਸਾਲ ਪਏ ਨੇ, ਬੜੀ ਉਮਰ ਪਈ ਹੈ ਜੀਣ ਵਾਸਤੇ, ਤੇ ਅੱਜ ਵੀ ਅੱਜ ਅਜੇ ਵੀ ਸਮਾਂ ਵਿਅਰਥ ਨਾ ਗਵਾ, ਈਨ ਮੰਨ ਲੈ, ਤੇਰੀ ਜਾਨ ਬਖਸ਼ੀ ਹੋ ਸਕਦੀ ਹੈ। ਪਰ ਮੋਤੀ ਰਾਮ ਨੇ ਕਿਹਾ ਕਿ ਨਹੀਂ, ਮੈਨੂੰ ਮੌਤ ਕਬੂਲ ਹੈ, ਕਿਉਂਕਿ ਮੇਰੇ ਸ਼ਹਿਨਸ਼ਾਹ ਨੇ ਆਖਿਆ ਹੈ, ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਿਓ, ਬਕ ਧਿਆਨ ਲਗਾਇਓ, ਨਾਤ ਫਿਰਿਓ ਲੈ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ, ਬਾਸ ਕੀਓ ਬਖਿਆਨ ਸੋ ਬੈਠ ਕੇ ਐਸੇ ਹੀ ਐਸੋ ਬੈਸ ਪਤਾਇਓ, ਸਾਚ ਕਹੂੰ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੇਰਾ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਪ੍ਰੇਮ ਹੈ, ਪਿਆਰ ਹੈ, ਇਸ ਕਰਕੇ ਮੈਂ ਗੁਰਸਿੱਖ ਹਾਂ ਤੇ ਆਪਣੀ ਜ਼ਿੰਦਗੀ ਨੂੰ ਸਫਲ ਕਰਨਾ ਚਾਹੁੰਦਾ ਹਾਂ। ਇਸ ਲਈ ਗਗਨ ਦਮਾਮਾ ਵਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ ਦੇ ਮਹਾਵਾਕ ਅਨੁਸਾਰ ਮੈਨੂੰ ਮਰਨਾ ਕਬੂਲ ਹੈ। ਤੇ ਮੋਤੀ ਰਾਮ ਮਹਿਰਾ ਜੀ ਨੂੰ ਵੀ ਪੈਰਾਂ ਵਾਲੇ ਪਾਸਿਓਂ ਕੋਹਲੂ ਵਿੱਚ ਦੇ ਕੇ ਪੀੜਿਆ ਗਿਆ। ਇਸ ਤਰ੍ਹਾਂ ਉਸ ਮਹਾਨ ਯੋਧੇ ਨੇ, ਉਸ ਮਹਾਨ ਸੂਰਬੀਰ ਨੇ, ਉਸ ਮਹਾਨ ਸ਼ਖਸੀਅਤ ਨੇ ਆਪਣੀ ਕੁਰਬਾਨੀ ਦੇ ਕੇ, ਆਪਣਾ ਸੀਸ ਬਲੀਦਾਨ ਦੇ ਕੇ, ਆਪਣਾ ਪਰਿਵਾਰ ਦਾ ਬਲੀਦਾਨ ਦੇ ਕੇ ਗੁਰਸਿੱਖੀ ਰੱਖੀ, ਪਰ ਦੀਨ ਨਹੀਂ ਮੰਨਿਆ। ਇਸ ਕਰਕੇ ਉਹੀ ਸੂਰੇ, ਉਹੀ ਅਮਰ ਸ਼ਹੀਦ ਦੁਨੀਆ ਤੇ ਜਿਉਂਦੇ ਰਹਿੰਦੇ ਨੇ ਜਿਨ੍ਹਾਂ ਲੋਕਾਂ ਦਾ ਜੀਵਨ ਆਦਰਸ਼ਵਾਦੀ ਹੁੰਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। HINDUSTAN PUNJABI ANKHI ਚੈਨਲ ਵੱਲੋਂ ਇਹ ਵੀਡੀਓ ਭੇਟ ਕੀਤੀ ਜਾ ਰਹੀ ਹੈ ਅਤੇ ਪੱਚੀ ਪੋਹ ਨੂੰ ਇਹ ਸ਼ਹਾਦਤ ਮੋਤੀ ਰਾਮ ਮਹਿਰਾ ਦੀ ਹੋਈ। ਸੋ ਆਉਣ ਵਾਲੀਆਂ ਨਸਲਾਂ ਇਸ ਤੋਂ ਸਬਕ ਸਿੱਖਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵੀਰ ਨੂੰ ਵੀ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰਕੇ ਦਾਸ ਨੂੰ ਧੰਨਵਾਦੀ ਬਣਾਉਣ ਦਾ ਯਤਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।